ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਨੂੰ ਲੈ ਕੇ ਕੁਝ ਵੱਡੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਹੈ ਤੇ ਜਿਹੜੇ ਉਹਨਾਂ ਦੇ ਸਮਰਥਕ ਹੈਗੇ ਆ, ਉਹਨਾਂ ਲਈ ਇਹ ਜਿਹੜੀਆਂ ਵੈ ਗੁੱਡ ਨਿਊਜ਼ ਹੈਗੀਆਂ ਵੈ। ਸੋ ਉਹਨਾਂ ਅੱਗੇ ਰਿਕੁਐਸਟ ਹੈ ਕਿ ਇਸ ਵੀਡੀਓ ਨੂੰ ਪੂਰਾ ਵਾਚ ਕਰਿਓ ਤਾਂ ਕਿ ਤੁਹਾਨੂੰ ਜਿਹੜੀਆਂ ਗੁੱਡ ਨਿਊਜ਼ ਹੈ ਉਹ ਸੁਣਨੇ ਨੂੰ ਮਿਲ ਸਕਣ। ਭਾਈ ਅੰਮ੍ਰਿਤਪਾਲ ਨੂੰ ਲੈ ਕੇ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਹੈਗੀਆਂ ਵੈ, ਉਹ ਵੱਡੀਆਂ ਖਬਰਾਂ ਕੀ ਹੈ, ਉਹ ਗੁੱਡ ਨਿਊਜ਼ ਕੀ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਣੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ ਤੇ ਦੋ ਵੀਡੀਓ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਜਿਹੜੀ ਇਹ ਖਬਰ ਹੈ ਦਸ ਮਾਰਚ ਨੂੰ ਰੱਖੀ ਗਈ ਸੀ ਕਿ ਅੰਮ੍ਰਿਤਪਾਲ ਸਿੰਘ ਸੈਸ਼ਨ ਦੇ ਵਿੱਚ ਪਹੁੰਚਣਗੇ। ਔਰ ਦੂਜੇ ਪਾਸੇ ਦੋ ਵੀਡੀਓ ਦਾ ਜ਼ਿਕਰ ਕਿਉਂ ਕਰ ਰਿਹਾ ਮੈਂ? ਕਿਉਂਕਿ ਤੁਹਾਨੂੰ ਇਹਨਾਂ ਦੋਵਾਂ ਦੇ ਇੱਕ ਐਸੇ ਸਬੂਤ ਪੇਸ਼ ਕਰ ਦੇਣੇ ਨੇ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਅੰਮ੍ਰਿਤਪਾਲ ਸਿੰਘ ਨੂੰ ਚਾਹਣ ਵਾਲੇ ਲੋਕ ਨੇ, ਉਹਨਾਂ ਨੂੰ ਇਹ ਲੱਗਦਾ ਸੀ ਕਿ ਦਸ ਮਾਰਚ ਨੂੰ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚੋਂ ਸੈਸ਼ਨ ਦੇ ਵਿੱਚ ਪਹੁੰਚਣਗੇ, ਕਿਉਂਕਿ ਅੱਜ ਬਾਰਾਂ ਮਾਰਚ ਹੈ, ਅੱਜ ਸੁਣਵਾਈ ਵੀ ਚੱਲ ਰਹੀ ਹੈ ਅੰਮ੍ਰਿਤਪਾਲ ਸਿੰਘ ਤੇ। ਮੈਂ ਤੁਹਾਨੂੰ ਇਹ ਤਾਂ ਗੱਲ ਪਹਿਲਾਂ ਹੀ ਦੱਸ ਰਿਹਾ। ਔਰ ਦੂਜੇ ਪਾਸੇ ਦੋ ਵੀਡੀਓ ਦਾ ਜ਼ਿਕਰ ਕੀਤਾ ਮੈਂ। ਪਹਿਲਾਂ ਤਾਂ ਮੈਂ ਤੁਹਾਨੂੰ ਉਹ ਖਬਰ ਸੁਣਾਉਂਗਾ ਜਿਹਦੇ ਨਾਲ ਪੂਰੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਹਾਹਾਕਾਰ ਮੱਚ ਗਈ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਨੂੰ ਲੈ ਕੇ ਵਿਰੋਧੀ ਕੌਣ ਨੇ, ਉਹ ਵੀ ਦਰਅਸਲ ਤੁਹਾਡੇ ਸਾਹਮਣੇ ਖੜੇ ਕਰੂੰਗਾ ਮੈਂ ਅੱਜ, ਕਿ ਉਹਨਾਂ ਵਿਰੋਧੀਆਂ ਨੇ ਇੱਥੋਂ ਤੱਕ ਕਿ ਅੰਮ੍ਰਿਤਪਾਲ ਸਿੰਘ ਨੂੰ ਗਾਲਾਂ ਤੱਕ ਕੱਢ ਦਿੱਤੀਆਂ ਨੇ, ਉਹਨਾਂ ਨੇ ਚਾਹਣ ਵਾਲਿਆਂ ਨੂੰ ਵੀ ਗਾਲਾਂ ਕੱਢ ਦਿੱਤੀਆਂ ਨੇ, ਵੱਡੇ ਪੱਧਰ ਤੇ ਖੁੱਲ੍ਹੇਆਮ ਕੱਢੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ, ਯਾਨੀ ਕੱਲ ਉਹਨਾਂ ਨੇ ਸੈਸ਼ਨ ਦੇ ਵਿੱਚ ਪਹੁੰਚਣਾ ਸੀ, ਪਾਰਲੀਮੈਂਟ ਦੇ ਮੈਂਬਰ ਨੇ, ਪਾਰਲੀਮੈਂਟ ਦੇ ਵਿੱਚ ਆਉਣਾ ਸੀ, ਤਾਂ ਇਹਨਾਂ ਲੋਕਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ। ਔਰ ਅੰਮ੍ਰਿਤਪਾਲ ਸਿੰਘ ਦੀ ਆ ਜਿਹੜੀ ਅੱਜ ਵਾਲੀ ਗੱਲ ਮੈਂ ਤੁਹਾਨੂੰ ਦੱਸੂਗਾ, ਉਹਦੇ ਨਾਲ ਤਾਂ ਇਹਨਾਂ ਦੇ ਵੀ ਹੋਸ਼ ਉੱਡ ਗਏ ਨੇ, ਕਿਉਂਕਿ ਖਬਰ ਪਹੁੰਚ ਚੁੱਕੀ ਹੈ ਇਹਨਾਂ ਤੱਕ, ਤਾਂ ਹੀ ਇਹਨਾਂ ਲੋਕਾਂ ਨੇ ਹੁਣ ਵੀਡੀਓ ਪਾਈ ਹੈ। ਔਰ ਕੀ ਕਹਿ ਰਹੇ ਨੇ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਜਿਹੜੀ ਅਗਲੀ ਵੀਡੀਓ ਦਿਖਾਊਂਗਾ, ਉਹਦੇ ਨਾਲ ਪੂਰੇ ਪੰਜਾਬ ਦੇ ਅੰਦਰ ਤਾਂ ਤਹਿਲਕਾ ਹੀ ਮੱਚ ਜਾਣਾ। ਸੁਣੋ।
ਹਾਈ ਕੋਰਟ ਦੇ ਵਿੱਚ ਅੰਮ੍ਰਿਤਪਾਲ ਦੀ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਪਟੀਸ਼ਨ ਪਾਈ ਗਈ ਸੀ ਕਿ ਅੰਮ੍ਰਿਤਪਾਲ ਦੀ ਜਿਹੜੀ ਐਮਪੀ ਦੀ ਮੈਂਬਰਸ਼ਿਪ ਹੈ ਉਹ ਰੱਦ ਨਾ ਹੋ ਜੇ। ਇੱਕ ਸੈਸ਼ਨ ਵੱਲੋਂ ਕਹਿ ਲਈਏ ਜਾਂ ਸੰਸਦ ਵੱਲੋਂ ਜਿਹੜੇ ਸਪੀਕਰ ਸਾਹਿਬ ਹੁੰਦੇ ਆ ਉਹਨਾਂ ਵੱਲੋਂ, ਪੂਰੀ ਟੀਮ ਵੱਲੋਂ ਇਹ ਕਿਹਾ ਗਿਆ ਸੀ ਕਿ ਜੇ ਸੱਠ ਗੈਰ ਹਾਜ਼ਰੀਆਂ ਹੋ ਜਾਂਦੀਆਂ ਨੇ ਸੰਸਦ ਦੇ ਵਿੱਚ ਤਾਂ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ। ਜਾਣੀ ਕਿ ਚੁਰੰਜਾ ਗੈਰ ਹਾਜ਼ਰੀਆਂ ਹੋ ਚੁੱਕੀਆਂ ਨੇ, ਛੇ ਬਾਕੀ ਹੈ, ਤੇ ਜੇ ਉਹ ਗੈਰ ਹਾਜ਼ਰੀਆਂ ਛੇ ਹੋਰ ਹੋ ਗਈਆਂ ਤਾਂ ਮੈਂਬਰਸ਼ਿਪ ਰੱਦ ਹੋ ਜਾਣੀ ਹੈ। ਮੈਂਬਰਸ਼ਿਪ ਰੱਦ ਹੋਵੇ ਨਾ ਹੋਵੇ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਜੇ ਮਾਨਯੋਗ ਅਦਾਲਤ ਫੈਸਲਾ ਸੁਣਾਉਂਦੀ ਹੈ ਤਾਂ ਉਹ ਸਿਰ ਮੱਥੇ ਲੋਕ ਵੀ ਕਬੂਲ ਕਰਨਗੇ, ਅੰਮ੍ਰਿਤਪਾਲ ਦੀ ਪਾਰਟੀ ਵੀ ਕਰ ਲਓ। ਪਰ ਪ੍ਰੋਬਲਮ ਤੇ ਇਹ ਹੈ, ਜਿਹੜੀ ਐਨਐਸਏ ਲੱਗੀ ਹੈ ਉਹ ਕਾਹਦੇ ਤਹਿਤ ਲੱਗੀ ਹੈ? ਇਹ ਅੰਮ੍ਰਿਤਪਾਲ ਦੀਆਂ ਕਤੀੜਾਂ ਨੂੰ ਵੀ ਪਤਾ ਹੈ, ਅੰਮ੍ਰਿਤਪਾਲ ਨੂੰ ਖੁਦ ਵੀ ਪਤਾ ਹੈ। ਹੁਣ ਐਨਐਸਏ ਨੈਸ਼ਨਲ ਸਿਕਿਉਰਿਟੀ ਕੋਡ ਤੋੜਿਆ।
ਤਾਂ ਹੁਣ ਸੁਣ ਲਓ ਅਗਲੀ ਖਬਰ ਆ ਜਿਹੜੀ ਬੜੇ ਧਿਆਨ ਦੇ ਨਾਲ, ਬੜੇ ਸਤਿਕਾਰ ਦੇ ਨਾਲ ਸੁਣਨ ਵਾਲੀ ਹੈ, ਕਿਉਂਕਿ ਉਹ ਖਬਰ ਬਹੁਤ ਜ਼ਿਆਦਾ ਖੁਸ਼ੀ ਦੀ ਖਬਰ ਹੈ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਲਈ। ਇਹ ਜਿਹੜੇ ਕਤੀੜ ਯਾਨੀ ਪੰਜਾਬ ਦੇ ਅੰਦਰ ਹੈਗੇ ਨੇ, ਇਹ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਤਾਂ ਦੇਖੋ ਬੋਲਦੇ ਨੇ ਅਕਸਰ, ਤੁਸੀਂ ਜਾਣਦੇ ਹੋ। ਤਸਵੀਰ ਦਿਖਾ ਦੇਣਾ, ਨਾਮ ਨਹੀਂ ਲੈਂਦਾ। ਆਹ ਦੇਖ ਲਓ, ਇਹ ਜਿਹੜੀਆਂ ਕਤੀੜਾਂ ਨੇ ਇਹ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਣ ਦਾ ਯਾਨੀ ਇਹਨਾਂ ਨੇ ਇੱਕ ਠੇਕਾ ਲਿਆ ਹੋਇਆ, ਬਹੁਤ ਵੱਡਾ ਯਾਨੀ ਕੰਟਰੈਕਟ ਲਿਆ ਹੋਇਆ ਵੀ ਅਸੀਂ ਕਤੀੜਾਂ ਸਭ ਤੋਂ ਵੱਡੀਆਂ, ਅਸੀਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਾਂਗੇ। ਔਰ ਹੁਣ ਜਿਹੜੀ ਅਗਲੀ ਖਬਰ ਹੈ ਉਹਦੇ ਨਾਲ ਤੁਹਾਡਾ ਯਾਨੀ ਦਿਲ ਖੁਸ਼ ਹੋ ਜਾਣਾ ਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀ ਇਹ ਅਪਡੇਟ ਹੈ, ਦੇਖੋ ਇਸ ਕਤੀੜ ਨੇ ਕੀ ਕਿਹਾ। ਕਹਿੰਦਾ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋਣੀ ਚਾਹੀਦੀ ਹੈ। ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੂੰ ਕਹਿੰਦਾ ਇਹ ਕਤੀੜਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਵੀ, ਯਾਨੀ ਅੰਮ੍ਰਿਤਪਾਲ ਸਿੰਘ ਨੂੰ ਛੱਡੋ ਉਹਦੇ ਪਰਿਵਾਰ ਤੱਕ ਨੂੰ ਇਹ ਕਤੀੜਾਂ ਕਹਿ ਦਿੰਦਾ। ਸਿਮਰਨਜੀਤ ਸਿੰਘ ਮਾਨ ਜਿਹੜੇ ਅੰਮ੍ਰਿਤਪਾਲ ਸਿੰਘ ਤੇ ਜ਼ੋਰ ਚਲਾਉਣ ਵਾਲੇ ਨੇਤਾ, ਯਾਨੀ ਮੈਂ ਉਹਨਾਂ ਨੂੰ ਆਪਣੇ ਮੰਨਿਓ ਤਾਂ ਨਹੀਂ ਕੁਝ ਕਹਿੰਦਾ ਕਿਉਂਕਿ ਸਾਡੇ ਤੋਂ ਵੱਡੀ ਉਮਰ ਦੇ ਨੇ। ਔਰ ਜਿਹੜੇ ਇਹ ਸ਼ਰਾਬਲੀ ਬੋਲਣ ਵਾਲਾ ਬੰਦਾ ਇਹ, ਮੈਂ ਇਹਦਾ ਨਾਮ ਨਹੀਂ ਲੈਂਦਾ, ਤੁਸੀਂ ਵੈਸੇ ਜਾਣਦੇ ਹੋਵੋਗੇ, ਇਹਨੇ ਸਿਮਰਨਜੀਤ ਸਿੰਘ ਮਾਨ ਨੂੰ ਵੀ ਕਤੀੜ ਤੱਕ ਕਿਹਾ। ਤੇ ਜੇਕਰ ਮੇਰੀ ਵੀਡੀਓ ਉਹਨਾਂ ਤੱਕ ਪਹੁੰਚਦੀ ਹੈ ਤਾਂ ਇਸ ਦੇ ਉੱਤੇ ਨੱਥ ਪਾਉਣੀ ਜ਼ਰੂਰੀ ਹੈ। ਤਾਂ ਹੁਣ ਆ ਜਾਓ ਅਗਲੀ ਅਪਡੇਟ ਤੇ। ਅੰਮ੍ਰਿਤਪਾਲ ਸਿੰਘ ਨੂੰ ਬਹੁਤ ਵੱਡੀ ਰਾਹਤ ਮਿਲ ਚੁੱਕੀ ਹੈ ਹਾਈ ਕੋਰਟ ਦੇ ਵਿੱਚੋਂ, ਜਿਹੜੀ ਕਿ ਸਾਰੇ ਹੀ ਸਮਰਥਕਾਂ ਦੇ ਲਈ ਇੱਕ ਬਹੁਤ ਵੱਡੀ ਯਾਨੀ ਤਹਿ ਦਿਲੋਂ ਖੁਸ਼ੀ ਦੀ ਗੱਲ ਹੈ। ਤਾਂ ਹੁਣ ਤੁਸੀਂ ਇਹ ਪਹਿਲਾਂ ਸੁਣ ਲਓ, ਉਸ ਤੋਂ ਬਾਅਦ ਇਸ ਨੂੰ ਸ਼ੇਅਰ ਵੀ ਕਰ ਦੇਣਾ ਪੂਰੇ ਪੰਜਾਬੀਅਤ ਦੇ ਵਿੱਚ, ਔਰ ਜਿੰਨੇ ਤੁਹਾਡੇ ਨਾਲ ਅੰਮ੍ਰਿਤਪਾਲ ਸਿੰਘ ਨੂੰ ਚਾਹਣ ਵਾਲੇ ਸਾਥੀ ਨੇ ਉਹਨਾਂ ਤੱਕ ਜ਼ਰੂਰੀ ਹੈ, ਸੁਣੋ।
ਵੀ ਅੰਮ੍ਰਿਤਪਾਲ ਨੂੰ ਲੈ ਕੇ ਹਾਈ ਕੋਰਟ ਨੇ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ, ਇਸ ਦੇ ਵਿੱਚ ਵਾਧੂ ਜਾਣਕਾਰੀ ਕੀ ਹੈ ਤੁਹਾਡੇ ਕੋਲ?
ਅਹ ਦੇਖੋ ਦਵਿੰਦਰ, ਸਭ ਤੋਂ ਵੱਡੀ ਗੱਲ ਹੈ ਕਿ ਸੰਸਦ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਸਾਹਿਬ ਤੋਂ ਐਮਪੀ ਹੈਗੇ ਅਤੇ ਡਿਟੈਂਸ਼ਨ ਦੇ ਤਹਿਤ Dibrugarh jail ਦੇ ਵਿੱਚ ਬੰਦ ਹੈਗੇ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਪਟੀਸ਼ਨ ਵੀ ਲਗਾਈ ਸੀਗੀ ਤੇ ਉਸ ਪਟੀਸ਼ਨ ਦਾ ਹੁਣ ਹਾਈ ਕੋਰਟ ਨੇ ਨਿਪਟਾਰਾ ਕੀਤਾ, ਕਿਉਂਕਿ ਉਹ ਜਿਹੜਾ ਸੰਸਦ ਦੇ ਵਿੱਚ ਜਾਣਾ ਚਾਹੁੰਦੇ ਸੀ, ਸਦਨ ਦੀ ਕਾਰਵਾਈ ਅਟੈਂਡ ਕਰਨਾ ਚਾਹੁੰਦੇ ਸੀਗੇ, ਪਰ ਜਿਹੜੀ ਸੁਪਰੀਮ ਕੋਰਟ ਦੀ ਗਾਈਡਲਾਈਨ ਹੈਗੀ ਆ ਉਸ ਦਾ ਹਵਾਲਾ ਹਾਈ ਕੋਰਟ ਦੇ ਵਿੱਚ ਦਿੱਤਾ ਗਿਆ ਕਿ ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਵਿੱਚ ਸਾਫ਼ ਕੀਤਾ ਗਿਆ ਹੈ ਕਿ ਕੋਈ ਐਮਪੀ, ਕੋਈ ਐਮਐਲਏ ਜਾਂ ਕੋਈ ਵੀ ਵਿਅਕਤੀ ਡਿਟੈਂਸ਼ਨ ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਹੈਗਾ, ਪ੍ਰੀਵੈਂਸ਼ਨ ਡਿਟੈਂਸ਼ਨ ਮਤਲਬ।
ਪਰ ਲੋਕ ਸਭਾ ਮੈਂਬਰ ਦੇ ਵੱਲੋਂ ਜਿਹੜੀ ਛੁੱਟੀ ਦੀ ਸਿਫਾਰਿਸ਼ ਕੀਤੀ ਗਈ ਸੀ, ਉਸ ਦਾ ਕੀ ਕਨੈਕਸ਼ਨ ਹੈ ਇਸ ਪਟੀਸ਼ਨ ਦੇ ਨਾਲ?
ਦੇਖੋ, ਛੁੱਟੀ ਦੀ ਸਿਫਾਰਿਸ਼ ਇਸ ਕਰਕੇ ਕੀਤੀ ਜਾਂਦੀ ਹੈਗੀ ਹੈ ਕਿ ਜਿਹੜੀ ਉਹਨਾਂ ਦੀ ਸਦੱਸਤਾ ਹੈਗੀ ਹੈ, ਮਤਲਬ ਕਿ ਉਹ ਮੈਂਬਰ ਪਾਰਲੀਮੈਂਟ ਜਿਹੜੇ ਖਡੂਰ ਸਾਹਿਬ ਤੋਂ ਹੈਗੇ ਹੈ, ਕਿਉਂਕਿ ਪਾਰਲੀਮੈਂਟ ਦੇ ਕੁਝ ਕੁ ਕਾਨੂੰਨ ਹੈਗੇ ਆ ਜਿਨ੍ਹਾਂ ਦੇ ਤਹਿਤ ਕਿ ਕੁੱਲ ਮਿਲਾ ਕੇ ਇੰਨੇ ਦਿਨ ਤੁਸੀਂ ਹਾਜ਼ਰ ਰਹਿਣਾ, ਤੁਹਾਡੀ ਹਾਜ਼ਰੀ ਸਦਨ ਦੇ ਵਿੱਚ ਜ਼ਰੂਰੀ ਹੁੰਦੀ ਹੈ, ਇੰਨੇ ਦਿਨ ਦਾ ਗੈਪ ਨਹੀਂ ਹੋਣਾ ਚਾਹੀਦਾ। ਇਹ ਕੁਝ ਕਾਨੂੰਨ ਸਦਨ ਦੇ ਵਾਸਤੇ ਹੈਗੇ। ਪਰ ਅੰਮ੍ਰਿਤਪਾਲ ਸਿੰਘ ਤਾਂ ਹਜੇ ਤੱਕ ਅਟੈਂਡ ਹੀ ਸਿਰਫ ਸਹੁੰ ਚੁੱਕੀ ਹੈਗੀ, ਉਸ ਤੋਂ ਬਾਅਦ ਤਾਂ ਉਹਨਾਂ ਨੇ ਕੋਈ ਵੀ ਸੈਸ਼ਨ ਸਦਨ ਦਾ ਜਿਹੜਾ ਅਟੈਂਡ ਨਹੀਂ ਕੀਤਾ ਸੀਗਾ। ਇਸ ਕਰਕੇ ਉਹਨਾਂ ਨੂੰ ਖਤਰਾ ਸੀਗਾ ਕਿ ਉਹਨਾਂ ਦੀ ਸਦੱਸਤਾ ਜਿਹੜੀ ਰੱਦ ਹੋ ਸਕਦੀ ਹੈਗੀ ਹੈ। ਇਸੇ ਦੇ ਚਲਦੇ ਫਿਰ ਪਾਰਲੀਮੈਂਟ ਵੱਲੋਂ ਇਹ ਕਲੀਅਰ ਹੋ ਗਿਆ ਕਿ ਉਹਨਾਂ ਦੀ ਸਦੱਸਤਾ ਨਹੀਂ ਰੱਦ ਕੀਤੀ ਜਾਊਗੀ, ਉਹਨਾਂ ਦੀ ਗੈਰ ਹਾਜ਼ਰੀ ਉੱਥੇ ਮਨਜ਼ੂਰ ਕਰ ਲਈ ਹੈਗੀ, ਮਤਲਬ ਕਿ ਉਹਨਾਂ ਨੂੰ ਸਦਨ ਦੇ ਵਿੱਚੋਂ ਛੁੱਟੀ ਦੇ ਦਿੱਤੀ ਹੈ ਕਿ ਜੇਕਰ ਉਹ ਨਹੀਂ ਵੀ ਹਾਜ਼ਰ ਹੁੰਦੇ ਤਾਂ ਕੋਈ ਦਿੱਕਤ ਨਹੀਂ, ਕਿਉਂਕਿ ਸਦਨ ਨੂੰ ਪਤਾ ਕਿ ਉਹ ਡਿਟੈਂਸ਼ਨ ਦੇ ਤਹਿਤ ਅੰਦਰ ਬੰਦ ਹੈਗੀ ਹੈ।
ਜੀ, ਹੁਣ ਸਿੱਧੇ ਤੌਰ ਤੇ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਤੇ ਕੋਈ ਖਤਰਾ?
ਬਹੁਤ ਵੱਡੀ ਖਬਰ ਆ ਪੰਜਾਬ ਦੇ ਵਾਸੀਆਂ ਲਈ, ਉਹਨਾਂ ਲੋਕਾਂ ਲਈ ਜਿਹੜੇ ਅੰਮ੍ਰਿਤਪਾਲ ਸਿੰਘ ਨੂੰ ਖਾਸ ਤੌਰ ਤੇ ਚਾਹੁੰਦੇ ਨੇ। ਤਾਂ ਦੇਖੋ, ਹੁਣ ਇੱਕ ਪਾਸੇ ਇਹੋ ਜਿਹੇ ਜਿਹੜੇ ਕਤੀੜ ਕਹਿੰਦੇ ਸੀ ਮੈਂਬਰਸ਼ਿਪ ਰੱਦ ਹੋ ਜਾਣੀ ਹੈ ਜੀ, ਇਹਦੀ ਤਾਂ ਰੱਦ ਕਰ ਦਿਓ ਜੀ, ਦਾਰ-ਦਾਰ ਜਿਹੜਾ ਕਿ ਵੀਡੀਓ ਪਾ ਰਹੇ ਨੇ। ਔਰ ਹੁਣ ਦੇਖੋ, ਸੁਪਰੀਮ ਕੋਰਟ ਤੱਕ ਸੁਪਰੀਮ ਕੋਰਟ ਤੱਕ ਇਹ ਪ੍ਰਾਵਧਾਨ ਰੱਖਿਆ ਗਿਆ ਲੀਗਲ ਤੌਰ ਤੇ, ਯਾਨੀ ਭਾਈ ਅੰਮ੍ਰਿਤਪਾਲ ਸਿੰਘ ਚਾਹੇ ਲੰਬਾ ਸਮਾਂ ਯਾਨੀ ਬੰਦ ਰਹਿੰਦੇ ਨੇ, ਐਨਐਸਏ ਵੀ ਟੁੱਟਣੀ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਗੱਲ। ਦੇਖੋ, ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਨੂੰ ਲੈ ਕੇ ਤਾਂ ਦੇਖੋ ਕੋਈ ਵੀ ਖਤਰਾ ਨਹੀਂ ਹੈ, ਕਦੇ ਵੀ ਚਾਹੇ ਲੰਬਾ ਸਮਾਂ ਅੰਦਰ ਰਹਿੰਦੇ ਨੇ, ਚਾਹੇ ਜਿੰਨਾ ਮਰਜ਼ੀ ਚਿਰ ਰਹਿੰਦੇ ਨੇ, ਮੈਂਬਰਸ਼ਿਪ ਉਹਨਾਂ ਦੀ ਯਾਨੀ ਐਮਪੀ ਮੈਂਬਰਸ਼ਿਪ ਰੱਦ ਨਹੀਂ ਹੁੰਦੀ। ਔਰ ਹੁਣ ਆ ਜਾਓ ਅੰਮ੍ਰਿਤਪਾਲ ਸਿੰਘ ਦੀ ਅਠਾਰਾਂ ਮਾਰਚ ਅਠਾਰਾਂ ਮਾਰਚ ਨੂੰ ਐਨਐਸਏ ਦੇ ਉੱਤੇ ਇੱਕ ਬਹੁਤ ਵੱਡੀ ਸੁਣਵਾਈ ਹੋਣ ਜਾ ਰਹੀ ਹੈ, ਜਿਹੜੀ ਕਿ ਬਹੁਤ ਵੱਡੀ ਆਖਰੀ ਸੁਣਵਾਈ ਹੈ। ਅਠਾਰਾਂ ਮਾਰਚ ਨੂੰ ਐਨਐਸਏ ਦੇ ਉੱਤੇ ਸੁਣਵਾਈ ਹੈ। ਅੰਮ੍ਰਿਤਪਾਲ ਸਿੰਘ ਔਰ ਬਾਕੀ ਦੇ ਸਾਥੀਆਂ ਤੇ ਐਨਐਸਏ ਲੱਗੀ ਹੈ, ਕਿਉਂਕਿ ਨੌ ਸਾਥੀ ਹੋਰ ਬੰਦ ਨੇ। ਔਰ ਇਹ ਕਿਹਾ ਜਾ ਰਿਹਾ ਵੀ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਅਠਾਰਾਂ ਮਾਰਚ ਨੂੰ ਰੱਦ ਹੋ ਕੇ, ਯਾਨੀ ਐਨਐਸਏ ਟੁੱਟੂਗੀ ਤੇ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਰਿਹਾ ਹੋਣਗੇ। ਮੈਨੂੰ ਐਂ ਲੱਗਦਾ ਵੀ ਜਿਵੇਂ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਨੂੰ ਲੈ ਕੇ ਇਹ ਵਿਰੋਧੀਆਂ ਦੇ ਦਿਲ ਦੇ ਵਿੱਚ ਇੰਨਾ ਯਾਨੀ ਅੱਗ ਮੱਚੀ ਹੋਈ ਹੈ, ਤਾਂ ਜੇਕਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੁੰਦੀ ਹੈ ਤਾਂ ਇਹ ਵਿਰੋਧੀਆਂ ਦਾ ਬੁਰਾ ਹਾਲ ਹੋਣਾ ਤੈਅ ਹੈ, ਤਾਂ ਹੋਣਾ ਵੀ ਚਾਹੀਦਾ, ਕਿਉਂਕਿ ਇਹ ਪੰਜਾਬ ਦੇ ਅੰਦਰ ਉਹ ਜ਼ਹਿਰ ਫੈਲਾਉਂਦੇ ਨੇ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਬਹੁਤ ਵੱਡੀ ਯਾਨੀ ਨਸਲ ਕੁਸ਼ੀ ਕਰਦਾ ਤੇ ਪੀੜ੍ਹੀਆਂ ਨੂੰ ਪੁੱਠੇ ਰਾਹ ਤੇ ਲੈ ਕੇ ਜਾਂਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਭਾਈ ਅੰਮ੍ਰਿਤਪਾਲ ਦੇ ਜਿਹੜੇ ਸਮਰਥਕ ਹੈਗੇ ਆ, ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਨੂੰ ਪਿਆਰ ਕਰਨੇ ਵਾਲੇ ਆ, ਉਹਨਾਂ ਨੂੰ ਇਹ ਖਬਰ ਸੁਣ ਕੇ ਯਕੀਨਨ ਬਹੁਤ ਵਧੀਆ ਲੱਗਿਆ ਹੋਵੇਗਾ, ਕਿਉਂਕਿ ਉਹਨਾਂ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜੀਆਂ ਚਰਚਾਵਾਂ ਸੀਗੀਆਂ। ਕੁਝ ਕਹਿ ਰਹੇ ਸੀ, ਜਿਹੜੇ ਉਹਨਾਂ ਦੇ ਵਿਰੋਧੀ ਸੀਗੇ, ਉਹ ਇੱਥੋਂ ਤੱਕ ਅਫਵਾਹਾਂ ਫੈਲਾ ਰਹੇ ਸੀਗੇ ਕਿ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਹੈ ਪਾਰਲੀਮੈਂਟ ਦੇ ਵਿੱਚ, ਐਮਪੀਸ਼ਿਪ, ਉਹ ਕੈਂਸਲ ਹੋ ਜਾਵੇਗੀ, ਕਿਉਂਕਿ ਉਹ ਚੁਰੰਜਾ ਦਿਨ ਤੋਂ ਉੱਥੇ ਗੈਰ ਹਾਜ਼ਰ ਹੈਗੇ ਆ ਔਰ ਸੱਠ ਦਿਨ ਦੀ ਗੈਰ ਹਾਜ਼ਰੀ ਅਗਰ ਹੋ ਜਾਏ ਤੇ ਜਿਹੜੀ ਐਮਪੀਸ਼ਿਪ ਹੈ ਉਹ ਕੈਂਸਲ ਹੋ ਜਾਂਦੀ ਹੈਗੀ ਹੈ। ਲੇਕਿਨ ਇਹ ਗੱਲ ਹੁਣ ਕਲੀਅਰ ਹੋ ਗਈ ਹੈ ਕਿ ਉਹਨਾਂ ਦੀ ਜਿਹੜੀ ਐਮਪੀਸ਼ਿਪ ਹੈ ਉਹ ਬਿਲਕੁਲ ਕੈਂਸਲ ਨਹੀਂ ਹੋਏਗੀ, ਉੱਥੇ ਉਹਨਾਂ ਦੀ ਗੈਰ ਹਾਜ਼ਰੀ ਨਹੀਂ ਲੱਗਣ ਡਈ ਬਲਕਿ ਹਾਜ਼ਰੀ ਹੀ ਲੱਗਣ ਡਈ ਹੈ। ਤੇ ਦੂਸਰਾ, ਜਿਹੜੀ ਉਹਨਾਂ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਸੀਗੀ, ਹਾਈ ਕੋਰਟ ਨੇ ਉਹਦੇ ਵਿੱਚ ਮਾਨਯੋਗ ਦਿਖਾਉਂਦਿਆਂ ਹੋਇਆਂ ਉਹਨਾਂ ਨੂੰ ਪਰੋਲ ਦੇ ਦਿੱਤੀ ਹੈ ਚੁਰੰਜਾ ਦਿਨ ਦੀ ਔਰ ਬਹੁਤ ਜਲਦ ਉਹ ਹੁਣ ਡਿਬਰੂਗੜ੍ਹ ਦੀ ਜੇਲ੍ਹ ਚੋਂ ਦਿੱਲੀ ਪਹੁੰਚ ਜਾਣਗੇ। ਔਰ ਦੂਸਰੀ ਇੱਕ ਜਿਹੜੀ ਵੱਡੀ ਅਪਡੇਟ ਹੋਰ ਹੈਗੀ ਆ ਉਹਨਾਂ ਨੂੰ ਲੈ ਕੇ ਕਿ ਅਠਾਰਾਂ ਮਾਰਚ ਜਿਹੜੀ ਇੱਕ ਡੇਟ ਆ ਰਹੀ ਹੈਗੀ ਹੈ, ਉਹ ਇੱਕ ਵੱਡਾ ਦਿਨ ਹੈਗਾ ਵਾ, ਕਿਉਂਕਿ ਉਸ ਦਿਨ ਉਹਨਾਂ ਦੇ ਉੱਤੇ ਜਿਹੜੀ ਐਨ ਐਸ ਏ ਐਕਟ ਲਾਇਆ ਗਿਆ ਵਾ ਉਹਦੀ ਸੁਣਵਾਈ ਜਿਹੜੀ ਆ ਹੋਏਗੀ ਔਰ ਇਹ ਉਮੀਦ ਹੈ ਕਿ ਉਸ ਦਿਨ ਉਹ ਵੀ ਐਨ ਐਸ ਏ ਐਕਟ ਜਿਹੜਾ ਵਾ ਖਤਮ ਹੋ ਜਾਏਗਾ। ਔਰ ਇਹ ਜਿਹੜੀ ਖਬਰ ਹੈ ਉਹਨਾਂ ਦੇ ਸਮਰਥਕਾਂ ਵਾਸਤੇ ਯਕੀਨਨ ਇੱਕ ਗੁੱਡ ਨਿਊਜ਼ ਸਾਬਤ ਹੋਏਗੀ। ਇਸ ਲਈ ਸਾਰੇ ਜੋ ਉਹਨਾਂ ਦੇ ਸਮਰਥਕ, ਉਹਨਾਂ ਨੂੰ ਪਿਆਰ ਕਰਨੇ ਵਾਲੇ ਆ, ਉਹਨਾਂ ਅੱਗੇ ਰਿਕੁਐਸਟ ਹੈ ਕਿ ਇਸ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਵਾਇਰਲ ਕਰੋ ਤਾਂ ਕਿ ਕਿਸੇ ਤੋਂ ਵੀ ਇਹ ਖਬਰ ਜਿਹੜੀ ਹੈ ਉਹ ਛੁਪੀ ਨਾ ਰਹਿ ਜਾਵੇ। ਉਹਨਾਂ ਦੇ ਜਿਹੜੇ ਸਮਰਥਕ ਹੈ, ਉਹਨਾਂ ਨੂੰ ਚਾਹਣ ਵਾਲੇ ਆ, ਉਹਨਾਂ ਸਭ ਤੱਕ ਇਹ ਖਬਰ ਪਹੁੰਚ ਸਕੇ। ਵੀਰੋ, ਤੁਸੀਂ ਕੀ ਰਾਏ ਰੱਖਦੇ ਜੇ ਇਸ ਵੀਡੀਓ ਦੇ ਬਾਰੇ, ਇਸ ਰਿਪੋਰਟ ਦੇ ਬਾਰੇ, ਇਸ ਖਬਰ ਦੇ ਬਾਰੇ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਆਪਣੀ ਖੁਸ਼ੀ ਦਾ ਇਜ਼ਹਾਰ ਅੰਮ੍ਰਿਤਪਾਲ ਜ਼ਿੰਦਾਬਾਦ ਦਾ ਨਾਰਾ ਲਾ ਕੇ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।